ਆ ਨਵੀਂ ਤੇ ਵੱਡੀ ਖ਼ਬਰ ਹਰ ਇੱਕ ਦੇ ਸੋਚਣ, ਸਮਝਣ ਤੇ ਵਿਚਾਰਨ ਵਾਲੀ ਹੈ। ਜਦੋਂ ਇਲਾਜ ਹੀ ਨਫੇ ਤੇ ਪ੍ਰੋਫਿਟ ਦਾ ਧੰਦਾ ਬਣ ਜਾਏ ਤਾਂ ਫਿਰ ਆਹੀ ਕਹਿਰ ਵਾਪਰਦਾ ਜਿਹੜਾ ਪੰਜਾਬ ਦੇ ਲੁਧਿਆਣਾ ਦੇ ਵਿੱਚ ਵਾਪਰਿਆ। ਹੁਣ ਲੋਕ ਵੱਡਾ ਇਕੱਠ ਕਰਕੇ ਰੌਲਾ ਪਾ ਰਹੇ ਨੇ, ਧਰਨੇ ਲਾ ਰਹੇ ਨੇ। ਪੁਲਿਸ ਜਿਹੜੀ ਆ ਉਹ ਕਹਿੰਦੀ ਅਸੀਂ ਜਾਂਚ ਕਰਾਂਗੇ, ਪਰ ਕੀ ਉਹ ਬੱਚਾ, ਉਹ ਮਾਸੂਮ ਵਾਪਸ ਆ ਜਾਏਗਾ ਜੋ ਇੱਕ ਪ੍ਰਾਈਵੇਟ ਹਸਪਤਾਲ ਦੀ ਲਾਪਰਵਾਹੀ ਦਾ ਸ਼ਿਕਾਰ ਹੋਇਆ? ਬਹੁਤ ਹੈਰਾਨੀਜਨਕ ਮਾਮਲਾ ਹੈ। ਇੱਕ ਬੱਚਾ ਜਿਹਨੂੰ ਇੱਕ ਪ੍ਰਾਈਵੇਟ ਹਸਪਤਾਲ, ਲੁਧਿਆਣੇ ਦੇ ਹਸਪਤਾਲ ਨੇ ਮਰਿਆ ਹੋਇਆ ਕਰਾਰ ਦਿੱਤਾ ਤੇ ਉਹ ਬੱਚਾ ਜਿੰਦਾ ਸੀ, ਤੇ ਜਦੋਂ ਉਹਨੂੰ ਦਫਨਾਉਣ ਗਏ ਉੱਥੇ ਉਹ ਜਿੰਦਾ ਸੀ। ਫਿਰ ਉਹ ਭੱਜ ਕੇ ਲੈ ਕੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਗਏ। ਉੱਥੋਂ ਦੇ ਡਾਕਟਰਾਂ ਨੇ ਵੀ ਇਹਨਾਂ ਦੇ ਦੱਸਣ ਮੁਤਾਬਕ ਕਿਹਾ ਕਿ ਬੱਚਾ ਜਿੰਦਾ ਹੈ, ਤੇ ਫਿਰ ਚਾਲੀ ਮਿੰਟ ਉਹ ਕਹਿੰਦੇ ਕਿ ਜਿੰਦਾ ਰਿਹਾ ਤੇ ਫਿਰ ਉਹਦੀ ਮੌਤ ਹੋ ਗਈ। ਮੌਤ ਕਿਉਂ ਹੋਈ? ਇਹੀ ਤਾਂ ਸਭ ਤੋਂ ਵੱਡਾ ਮਾਮਲਾ ਜਿਹਦੇ ਤੇ ਵੱਡਾ ਰੌਲਾ ਪੈ ਗਿਆ। ਮਾਮਲਾ ਅਸਲ 'ਚ ਹੈ ਕੀ ਹੈ, ਤੁਸੀਂ ਸਮਝੋ ਪੂਰਾ। ਸਭ ਤੋਂ ਪਹਿਲਾਂ ਪਿਆਰਿਓ, ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਓ, ਤੇ ਜਿਹੜਾ ਬੈਲ ਵਾਲਾ ਬਟਨ ਹੈ, ਘੰਟੀ ਵਾਲਾ, ਉਹਨੂੰ ਦੱਬ ਦਿਓ, ਤੇ ਅੱਜ ਇਸ ਖਬਰ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖੋ। ਹੁੰਦਾ ਕੀ ਹੈ, ਲੁਧਿਆਣਾ ਦੇ ਵਿੱਚ ਇੱਕ ਗਰੀਬ ਜਿਹਾ ਪਰਿਵਾਰ ਹੈ ਜਿਹੜਾ ਜਿਨ੍ਹਾਂ ਦੇ ਘਰ ਸੁੱਖਾਂ ਸੁੱਖ ਕੇ ਇੱਕ ਬੱਚਾ ਇੱਕ ਜਨਮ ਲੈਣ ਲਈ ਆਇਆ। ਉਹ ਉਹਨੂੰ ਪ੍ਰਾਈਵੇਟ ਹਸਪਤਾਲ ਲੈ ਗਏ ਆਪਣੀ ਔਰਤ ਨੂੰ। ਉਹਨਾਂ ਨੂੰ ਵੀ ਐਂ ਲੱਗਾ ਵੀ ਸ਼ਾਇਦ ਸਰਕਾਰੀ ਇਲਾਜ ਪਤਾ ਨਹੀਂ ਕਿਹੋ ਜਿਹਾ ਹੋਵੇ ਤੇ ਉੱਥੇ ਲੈ ਜਾਓ। ਹੁਣ ਪ੍ਰਾਈਵੇਟ ਹਸਪਤਾਲ ਜਦੋਂ ਉਹ ਲੈ ਗਏ, ਜਦੋਂ ਬੱਚਾ ਪੈਦਾ ਹੋਇਆ ਤਾਂ ਉਹ ਪੂਰਾ ਪਰਿਵਾਰ ਤੇ ਉਹਨਾਂ ਦੇ ਨਾਲ ਹੋਰ ਵਿਅਕਤੀ ਜਿਹੜੇ ਉੱਥੇ ਕਹਿੰਦੇ ਨੇ ਵੀ ਅਸੀਂ ਚਸ਼ਮਦੀਦ ਹਾਂ, ਉਹ ਵੱਖ-ਵੱਖ ਚੈਨਲਾਂ ਤੇ ਬੋਲ ਰਹੇ ਨੇ। ਉਹ ਕਹਿੰਦੇ ਹਸਪਤਾਲ ਨੇ ਪੂਰੀ ਅਣਗਹਿਲੀ ਕੀਤੀ। ਕਹਿੰਦੇ ਜਦੋਂ ਬੱਚਾ ਪੈਦਾ ਹੋਇਆ ਤਾਂ ਸਾਨੂੰ ਕਹਿੰਦੇ ਵੀ ਇਹ ਇਹ ਡੈੱਡ ਬੱਚਾ ਹੈ, ਇਹ ਮਰਿਆ ਹੋਇਆ, ਅਸੀਂ ਇਹਦਾ ਕੁਝ ਨਹੀਂ ਕਰ ਸਕਦੇ, ਲੈ ਜਾਓ। ਕਹਿੰਦੇ ਫਿਰ ਦੋ ਤਿੰਨ ਵਾਰ ਅਸੀਂ ਇਹਨਾਂ ਤੋਂ ਪੁੱਛਿਆ, ਪੁਸ਼ਟੀ ਕਰਾਈ, ਤੇ ਕਹਿੰਦੇ ਇਹਨਾਂ ਨੇ ਇਹੀ ਪੁਸ਼ਟੀ ਕੀਤੀ ਵੀ ਹਾਂ, ਬੱਚਾ ਜਿਹੜਾ ਉਹ ਹੈ ਨਹੀਂਗਾ, ਇਹਦੀ ਡੈਥ ਹੋ ਚੁੱਕੀ ਹੈ, ਬਸ ਇਹਨੂੰ ਲੈ ਜਾਓ। ਕਹਿੰਦੇ ਅਸੀਂ ਫਿਰ ਕੀ ਕਰ ਸਕਦੇ ਸੀ ਜਦੋਂ ਹਸਪਤਾਲ ਨੇ, ਜਦੋਂ ਡਾਕਟਰਾਂ ਨੇ ਕਹਿਤਾ, ਆਪਾਂ ਸਾਰੇ ਵੀ ਐਂ ਕਰਦੇ ਹਾਂ, ਫਿਰ ਕਿੱਧਰ ਜਾਵੇ ਬੰਦਾ, ਡਾਕਟਰ ਨੇ ਕਹਿਤਾ ਮੰਨਣੀ ਤਾਂ ਪੈਣੀ ਹੈ। ਕਹਿੰਦੇ ਜਦੋਂ ਅਸੀਂ ਬੱਚਾ ਹੱਥਾਂ 'ਚ ਲੈ ਕੇ ਗਏ ਆ ਤਾਂ ਫਿਰ ਸੋਚਿਆ ਵੀ ਇਹਨੂੰ ਬਹੁਤਾ ਟਾਈਮ ਨਹੀਂ ਰੱਖਣਾ ਚਾਹੀਦਾ, ਜਲਦੀ ਦਫਨਾ ਦਈਏ। ਕਹਿੰਦੇ ਜਦੋਂ ਅਸੀਂ ਦਫਨਾਉਣ ਲੈ ਕੇ ਗਏ ਤਾਂ ਬੱਚਾ ਉਹ ਜਿਉਂਦਾ ਸੀ, ਉਹ ਸਾਹ ਲੈ ਰਿਹਾ ਸੀ। ਕਹਿੰਦੇ ਅਸੀਂ ਦੋ ਇੱਕ ਦੋ ਤਿੰਨ ਚਾਰ ਪੰਜ ਦਸ ਕਿੰਨਿਆਂ ਜਣਿਆਂ ਨੇ ਵੇਖਿਆ ਬੱਚਾ ਜਿਉਂਦਾ ਸੀ।
ਉਸ ਤੋਂ ਬਾਅਦ ਉਹ ਕਹਿੰਦੇ ਬਈ ਅਸੀਂ ਉਹ ਬੱਚਾ ਲੈ ਕੇ ਕਾਹਲੀ ਨਾਲ ਸਰਕਾਰੀ ਹਸਪਤਾਲ ਚਲੇ ਗਏ, ਸਿਵਲ ਹਸਪਤਾਲ। ਕਹਿੰਦੇ ਉੱਥੋਂ ਜਦੋਂ ਅਸੀਂ ਜਾ ਕੇ ਡਾਕਟਰ ਨੂੰ ਮਿਲੇ, ਵਿਖਾਇਆ, ਤਾਂ ਉਹਨੇ ਵੀ ਕਿਹਾ ਵੀ ਹਾਂ, ਬੱਚਾ ਤਾਂ ਜਿਉਂਦਾ ਹੈ, ਤੇ ਤੁਹਾਨੂੰ ਉਹਨਾਂ ਨੇ ਕਿਵੇਂ ਕਹਿ ਦਿੱਤਾ ਵੀ ਇਹ ਮਰਿਆ? ਕਹਿੰਦੇ ਉਹਨਾਂ ਨੇ ਇਲਾਜ ਤਾਂ ਸ਼ੁਰੂ ਕੀਤਾ, ਪਰ ਕਿਉਂਕਿ ਜਿਹੜਾ ਇਲਾਜ ਪੈਦਾ ਹੋਣ ਤੋਂ ਪਹਿਲੇ ਤਿੰਨ ਚਾਰ ਘੰਟਿਆਂ 'ਚ ਬੱਚੇ ਨੂੰ ਮਿਲਣਾ ਚਾਹੀਦਾ ਸੀ, ਉਹ ਇਲਾਜ ਉਹਨੂੰ ਮਿਲਿਆ ਨਾ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀ ਇਹ ਤਾਂ ਡੈਥ ਹੋਈ ਹੈ ਬੱਚੇ ਦੀ। ਤੇ ਕਹਿੰਦੇ ਫਿਰ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ 'ਚ ਉਹ ਬੱਚਾ ਚਾਲੀ ਕੁ ਮਿੰਟ ਜਿੰਦਾ ਰਿਹਾ ਤੇ ਉਹ ਕਹਿੰਦੇ ਉਸ ਤੋਂ ਬਾਅਦ ਫਿਰ ਉਹਦੀ ਡੈਥ ਹੋ ਗਈ। ਤਾਂ ਉਹ ਕਹਿੰਦੇ ਵੀ ਡਾਕਟਰ ਸਾਨੂੰ ਇਹ ਕਹਿੰਦੇ ਨੇ ਦੂਜੇ ਹੋਰ ਵੀ ਜੇ ਇਹ ਬੱਚਾ ਉਹ ਮਰਿਆ ਘੋਸ਼ਿਤ ਨਾ ਕਰਦੇ, ਇਹਦਾ ਇਲਾਜ ਉਦੋਂ ਹੀ ਬੱਚਿਆਂ ਵਾਂਗ ਪੈਦਾ ਪੈਦਾਇਸ਼ੀ ਬੱਚਿਆਂ ਵਾਂਗ ਇਹਨੂੰ ਟ੍ਰੀਟਮੈਂਟ ਮਿਲਦਾ ਤਾਂ ਇਹਨੇ ਜਿੰਦਾ ਰਹਿਣਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਆ ਗਈ ਹੈ। ਪਹਿਲਾਂ ਤਾਂ ਆਪਣੇ ਉੱਪਰ ਲਾ ਕੇ ਵੇਖਿਓ, ਆਪਣੇ ਘਰ ਸੁੱਖਾਂ ਸੁੱਖ ਸੁੱਖ ਕੇ ਕੋਈ ਬੱਚਾ ਜਨਮ ਲਵੇ ਤੇ ਉਸ ਤੋਂ ਬਾਅਦ ਉਹ ਐਦਾਂ ਦੀ ਕਹਾਣੀ ਵਾਪਰੇ ਜਿਵੇਂ ਦੀ ਇਹਨਾਂ ਗਰੀਬਾਂ ਦੇ ਨਾਲ ਵਾਪਰੀ ਹੈ। ਗਰੀਬ ਹੋਣ ਕਰਕੇ ਮੀਡੀਆ ਵੀ ਬਹੁਤਾ ਇਹਨੂੰ ਚੁੱਕ ਨਹੀਂ ਰਿਹਾ, ਕਿਉਂਕਿ ਜਿਹੜੇ ਪ੍ਰਾਈਵੇਟ ਹਸਪਤਾਲ ਵਾਲੇ ਨੇ ਪੈਸਾ ਬਹੁਤ ਇਕੱਠਾ ਕੀਤਾ, ਪੰਡਾਂ ਕੋਠੇ ਭਰੇ ਪਏ ਨੇ ਪੈਸੇ ਦੇ, ਕਿਸੇ ਨੂੰ ਵੀ ਚੁੱਪ ਕਰਾ ਲੈਂਦੇ ਨੇ, ਕਿਉਂਕਿ ਇਲਾਜ ਤਾਂ ਬਣਿਆ ਹੋਇਆ ਪ੍ਰੋਫਿਟ ਤੇ ਨਫੇ ਦਾ ਧੰਦਾ, ਇਲਾਜ ਹੁਣ ਸੇਵਾ ਨਹੀਂ ਰਿਹਾ। ਤਾਂ ਇਹ ਮੀਡੀਆ 'ਚ ਵੀ ਖਬਰ ਬਹੁਤੀ ਨਹੀਂ ਆਈ, ਕੁਛ ਕੁ ਚੈਨਲਾਂ ਤੇ ਆਈ ਹੈ। ਤੇ ਨੈਸ਼ਨਲ ਮੀਡੀਆ, ਮੰਨ ਲਓ ਕਿਸੇ ਅਮੀਰ ਦਾ ਜਵਾਕ ਹੁੰਦਾ ਤਾਂ ਨੈਸ਼ਨਲ ਮੀਡੀਆ ਨੇ ਹੁਣ ਤੱਕ ਗਲੇ ਬਿਠਾ ਲੈਣੇ ਸੀ ਖੌਰੂ ਪਾ ਪਾ ਕੇ, ਪਰ ਇਹ ਬੱਚਾ ਗਰੀਬ ਦਾ ਸੀ। ਤੁਸੀਂ ਲਾ ਕੇ ਵੇਖੋ, ਜੇ ਆਪਣੇ ਘਰੇ ਵਾਪਰੇ ਤਾਂ ਕਿੱਡਾ ਜ਼ਿਆਦਾ ਕਹਿਰ ਵਾਲੀ ਗੱਲ ਆਪਾਂ ਨੂੰ ਲੱਗੇਗੀ, ਬੰਦਾ ਇੱਕ ਵਾਰੀ ਹਿੱਲ ਜਾਂਦਾ। ਹੁਣ ਸਵਾਲ ਇਹ ਆ, ਪੁਲਿਸ ਕਹਿੰਦੀ ਹੈ ਅਸੀਂ ਬਿਆਨ ਲਵਾਂਗੇ, ਅਸੀਂ ਕਾਰਵਾਈ ਕਰਾਂਗੇ। ਫਰਜ਼ ਕਰੋ ਉਹ ਕਹਿਣਗੇ ਨਹੀਂ ਜੀ, ਇਹ ਐ ਨਹੀਂ ਸੀ, ਉਹ ਨਹੀਂ ਸੀ। ਜਿਹੜੇ ਦੂਜੇ ਡਾਕਟਰਾਂ ਨੇ ਕਿਹਾ ਵੀ ਨਹੀਂ ਇਹ ਜਿਉਂਦਾ ਸੀ, ਜੇ ਉਹਨਾਂ ਨੂੰ ਵੀ ਚੁੱਪ ਕਰਾ ਲਿਆ ਗਿਆ ਤਾਂ ਇਨਸਾਫ ਕਿੱਧਰ ਜਾਏਗਾ? ਇਨਸਾਫ ਮਿਲੇਗਾ? ਆਮ ਤੌਰ ਤੇ ਇੱਥੇ ਪੈਸੇ ਤੇ ਤਾਕਤ ਦੇ ਜ਼ੋਰ ਤੇ ਹਰ ਸੱਚ ਦੱਬ ਤੇ ਦਬਾ ਦਿੱਤਾ ਜਾਂਦਾ ਹੈ। ਹੁਣ ਸਵਾਲ ਤੁਹਾਡੇ ਅੱਗੇ ਮੇਰਾ ਇਹ ਹੈ ਕਿ ਇਹ ਹੋਇਆ ਕਿਉਂ? ਦੇਖੋ ਯਾਰ, ਜਿਹੜਾ ਇਲਾਜ ਆ ਉਹ ਪ੍ਰੋਫਿਟ ਤੇ ਨਫੇ ਦਾ ਧੰਦਾ ਨਹੀਂ ਹੋਣਾ ਚਾਹੀਦਾ। ਇਲਾਜ ਹੋਣਾ ਚਾਹੀਦਾ ਸੇਵਾ, ਪੜ੍ਹਾਈ ਤੇ ਇਲਾਜ, ਇਹ ਦੋਨੇ ਚੀਜ਼ਾਂ ਨਫੇ ਦੇ ਧੰਦੇ ਨਹੀਂ ਹੋਣੀਆਂ ਚਾਹੀਦੀਆਂ। ਇਹ ਹੋਣਾ ਚਾਹੀਦੀ ਹੈ ਸੇਵਾ। ਦੇਸ਼ ਦੇ ਵਿੱਚ ਅਲਾਊਡ ਹੀ ਨਹੀਂ ਹੋਣਾ ਚਾਹੀਦਾ। ਪ੍ਰਾਈਵੇਟ ਪੜ੍ਹਾਈ ਤੇ ਪ੍ਰਾਈਵੇਟ ਇਲਾਜ ਬਿਲਕੁਲ ਬੰਦ ਹੋਣਾ ਚਾਹੀਦਾ।
ਉਹ ਚੋਂ ਮੁਨਾਫਾ ਪ੍ਰੋਫਿਟ ਕਮਾਉਣ ਦੀ ਕੋਈ ਸਥਿਤੀ ਨਾ ਹੋਵੇ, ਫਿਰ ਸਹੀ ਇਲਾਜ ਹੋ ਸਕਦਾ। ਜਦੋਂ ਜਿਹੜਾ ਮਰੀਜ਼ ਹੈ ਉਹਨੂੰ ਗਾਹਕ ਵਜੋਂ ਵੇਖਿਆ ਜਾਵੇ ਵੀ ਇਹ ਤਾਂ ਗਾਹਕ ਆਇਆ ਤੇ ਗਾਹਕ ਦੀ ਜਿੰਨੀ ਛਿੱਲ ਲਾਉਣੀ ਲਾਓ, ਤਾਂ ਫਿਰ ਆਹੀ ਕੁਝ ਵਾਪਰਦਾ। ਹੁਣ ਕੀ ਹੈ, ਡਾਕਟਰ ਨੂੰ ਲੋਕ ਰੱਬ ਕਹਿੰਦੇ ਸੀ। ਵਾਕਿਆ ਹੀ ਡਾਕਟਰ ਰੱਬ ਤੋਂ ਵੀ ਇੱਕ ਕਦਮ ਗਾਂਹ ਲੱਗਦਾ ਜਦੋਂ ਉਹ ਹਮਦਰਦੀ ਦੇ ਨਾਲ ਸੇਵਾ ਕਰਕੇ ਜਾਨਾਂ ਬਚਾਉਂਦਾ। ਪਰ ਜਦੋਂ ਡਾਕਟਰ ਦੇ ਦਿਮਾਗ 'ਚ ਨਫਾ ਤੇ ਪ੍ਰੋਫਿਟ ਭਰ ਜੇ, ਉਦੋਂ ਉਹ ਸੇਵਾਦਾਰ ਨਹੀਂ, ਵਪਾਰੀ ਬਣ ਜਾਂਦਾ। ਫਿਰ ਉਹ ਨਜਾਇਜ਼ ਟੈਸਟ ਵੀ ਕਰਾਉਂਦਾ, ਫਿਰ ਉਹ ਨਜਾਇਜ਼ ਦਵਾਈਆਂ ਵੀ ਲਿਖਦਾ ਹੈ, ਫਿਰ ਉਹ ਕੰਪਨੀਆਂ ਦੇ ਨਾਲ ਗਾਂਢੇ ਸਾਂਢੇ ਕਰਕੇ ਕੰਪਨੀਆਂ ਤੋਂ ਗਿਫਟ ਲੈ ਕੇ, ਤੋਹਫੇ ਲੈ ਕੇ ਉਹਨਾਂ ਕੰਪਨੀਆਂ ਦੀਆਂ ਦਵਾਈਆਂ ਨਜਾਇਜ਼ ਤੌਰ ਤੇ ਵੀ ਲਿਖਣ ਤੱਕ ਜਾਂਦਾ ਹੈ। ਫਿਰ ਤਾਂ ਜਿਵੇਂ ਪਿਛਲੇ ਟਾਈਮ 'ਚ ਕਈ ਡਾਕਟਰਾਂ ਨੂੰ ਅਦਾਲਤਾਂ ਤੋਂ ਸਜ਼ਾਵਾਂ ਹੋਈਆਂ, ਫਿਰ ਇਹੋ ਜਿਹੇ ਡਾਕਟਰ ਜਿਹੜੇ ਨੇ ਉਹ ਅੰਗ ਵੀ ਕੱਢ ਕੇ ਵੇਚ ਦਿੰਦੇ ਨੇ, ਜਿਵੇਂ ਗੁਰਦੇ ਕੱਢ ਕੇ ਵੇਚਤੇ ਕਈਆਂ ਨੂੰ ਦੱਸੇ ਬਿਨਾਂ, ਸਜ਼ਾਵਾਂ ਹੋਈਆਂ ਅਦਾਲਤਾਂ 'ਚ। ਫਿਰ ਉਹ ਡਾਕਟਰ ਨਹੀਂ, ਉਹ ਕਸਾਈ ਬਣ ਜਾਂਦਾ ਹੈ ਜਦੋਂ ਉਹਦੇ ਦਿਮਾਗ ਦੇ ਵਿੱਚ ਨਫਾ ਪ੍ਰੋਫਿਟ ਭਰਿਆ ਹੋਵੇ ਤੇ ਸੇਵਾ ਨਾ ਹੋਵੇ। ਇੱਥੇ ਸਾਰਾ ਨੁਕਸ ਸਾਡੇ ਸਿਸਟਮ ਦੇ ਵਿੱਚ ਹੈ। ਪਹਿਲੀ ਗੱਲ, ਮੈਡੀਕਲ ਦੀ ਪੜ੍ਹਾਈ ਸਾਡੇ ਸਿਸਟਮ ਦੇ ਵਿੱਚ, ਜਿਵੇਂ ਮੈਂ ਕਿਹਾ ਸੀ ਨਾ ਕਿ ਪੜ੍ਹਾਈ ਤੇ ਇਲਾਜ ਜੁੜੀਆਂ ਚੀਜ਼ਾਂ ਨੇ। ਜੇ ਪੜ੍ਹਾਈ ਪ੍ਰਾਈਵੇਟ ਹੋਏਗੀ, ਬਹੁਤ ਮਹਿੰਗੀ ਹੋਏਗੀ, ਤਾਂ ਫਿਰ ਉਹ ਬੰਦੇ ਨੂੰ ਵਪਾਰੀ ਬਣਾਏਗੀ। ਹੁਣ ਡਾਕਟਰੀ ਦੀ ਪੜ੍ਹਾਈ ਆਪਣੇ ਦੇਸ਼ 'ਚ ਬਹੁਤ ਮਹਿੰਗੀ ਹੈ, ਕਰੋੜਾਂ ਰੁਪਏ ਲਾ ਕੇ ਐਮ ਬੀ ਬੀ ਐਸ 'ਚ ਸੀਟਾਂ ਮਿਲਦੀਆਂ ਨੇ। ਤਾਂ ਫਿਰ ਜਿੰਨੇ ਵੀ ਲੋਕ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਨੇ, ਹੁਣ ਉਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਬਣਾਉਣਾ ਕਿਉਂ ਚਾਹੁੰਦੇ ਹੋ? ਉਹ ਇਹ ਨਹੀਂ ਕਹਿਣਗੇ ਸੇਵਾ ਕਰਨੀ ਅਸੀਂ ਤਾਂ ਬਣਾਉਣਾ ਚਾਹੁੰਦੇ ਬਹੁਤੇ ਲੋਕ ਵੀ ਇਹਦੇ 'ਚ ਪੈਸਾ ਬਹੁਤ ਆ, ਪ੍ਰੋਫਿਟ ਬਹੁਤ ਆ ਡਾਕਟਰੀ 'ਚ। ਤਾਂ ਜਿਹੜੇ ਕੋਈ ਜਿਹੜੇ ਕੋਈ ਚੰਗੇ ਬੰਦੇ ਨੇ, ਜਿਹੜੇ ਇਲਾਜ ਲਈ ਜਾਂ ਸੇਵਾ ਲਈ ਡਾਕਟਰ ਬਣਦੇ ਨੇ, ਉਹਨਾਂ ਨੂੰ ਲੱਖ ਵਾਰ ਸਲੂਟ ਹੈ। ਪਰ ਜ਼ਿਆਦਾਤਰ ਜੋ ਚੱਲ ਰਿਹਾ, ਜਿਹੜਾ ਲੱਖਾਂ ਕਰੋੜਾਂ ਖਰਚ ਕੇ ਡਾਕਟਰ ਬਣਿਆ ਉਹ ਕਮਾਏਗਾ, ਤੇ ਉਹ ਫਿਰ ਕਮਾਏਗਾ ਕਿਵੇਂ? ਉਹ ਜਿਹੜੇ ਬੰਦੇ ਦੀ ਗੱਲ ਸੁਣ ਕੇ ਪਤਾ ਲੱਗ ਜਾਂਦਾ ਨਾ ਡਾਕਟਰ ਨੂੰ ਵੀ ਇਹਨੂੰ ਬਿਮਾਰੀ ਆ। ਸਿਆਣਾ ਮਿਸਤਰੀ ਮੋਟਰਸਾਈਕਲ ਦੀ ਕਿੱਕ ਮਾਰ ਕੇ ਆਵਾਜ਼ ਰੇਸ ਕਰਕੇ ਦੱਸ ਦਿੰਦਾ ਵੀ ਇਹਨੂੰ ਆ ਆ ਆ ਪ੍ਰੋਬਲਮ ਹੈ। ਇੰਜਣ ਸਾਰਾ ਨਹੀਂ ਉਹਨੂੰ ਖੋਲ੍ਹਣਾ ਪੈਂਦਾ ਵੀ ਇੰਜਣ ਸਾਰਾ ਖੋਲਾਂਗਾ ਫਿਰ ਦੱਸਾਂਗਾ ਕੀ ਪ੍ਰੋਬਲਮ ਹੈ, ਪਤਾ ਲੱਗ ਜਾਂਦਾ ਹੈ। ਪਰ ਵੀਹ ਪੱਚੀ ਟੈਸਟ ਲਿਖ ਦਿੰਦਾ ਡਾਕਟਰ, ਹਰੇਕ ਨੂੰ ਸੱਤ ਅੱਠ ਤਾਂ ਲਿਖੇ ਹੀ ਜਾਂਦੇ ਨੇ। ਕਿਉਂ? ਕਿਉਂਕਿ ਜਿਹੜਾ ਲੈਬੋਰਟਰੀ ਵਾਲਾ ਉਹਦੇ ਨਾਲ ਵੀ ਗਾਂਢੀ ਸਾਂਢੀ ਹੈ। ਬਹੁਤ ਸਾਰੇ ਹਸਪਤਾਲਾਂ ਨੇ ਤਾਂ ਆਪ ਲੈਬੋਰਟਰੀ ਅੰਦਰ ਹੀ ਬਣਾਈ ਹੋਈ ਆ।
ਕਹਿੰਦੇ ਜੀ ਫੀਸ ਦੋ ਸੌ ਜਾਂ ਤਿੰਨ ਸੌ। ਬੰਦਾ ਕਹਿੰਦਾ ਯਾਰ ਫੀਸ ਤਾਂ ਜਾਇਜ਼ ਰੱਖੀ। ਕਈਆਂ ਨੇ ਫੀਸ ਕਿਹਾ ਆ ਸੌ, ਕਈਆਂ ਨੇ ਤਾਂ ਕਿਹਾ ਫੀਸ ਕੋਈ ਨਹੀਂ, ਦਵਾਈ ਦੇ ਪੈਸੇ ਲਵਾਂਗੇ ਤੇ ਟੈਸਟਾਂ ਦੇ। ਉਹ ਕਹਾਣੀ ਇਦੋਂ ਵੀ ਖਤਰਨਾਕ ਹੋ ਜਾਂਦੀ ਹੈ। ਟੈਸਟਾਂ ਦੇ ਤੇ ਦਵਾਈ ਦੇ ਪੈਸੇ ਜਿਹੜੇ ਕਹਿੰਦੇ ਆ ਲਵਾਂਗੇ ਇਕੱਲੇ, ਉਹ ਸਭ ਤੋਂ ਖਤਰਨਾਕ ਗੇਮ ਖੇਡਦੇ ਪਏ ਨੇ ਜਿਹੜੇ ਮੁਨਾਫਾਖੋਰ ਨੇ। ਸੋ ਇਲਾਜ ਪ੍ਰਬੰਧ ਜਿਹੜਾ ਉਹ ਪ੍ਰਾਈਵੇਟ ਹੱਥਾਂ 'ਚ ਨਹੀਂ ਹੋਣਾ ਚਾਹੀਦਾ, ਇਲਾਜ ਪ੍ਰਬੰਧ ਸਰਕਾਰੀ ਹੱਥਾਂ 'ਚ ਹੀ ਚੱਲਣਾ ਚਾਹੀਦਾ ਹੈ। ਹੁਣ ਕਈ ਕਹਿਣਗੇ ਸਰਕਾਰੀ ਹਸਪਤਾਲਾਂ 'ਚ ਤੇ ਇਦੋਂ ਬੁਰਾ ਹਾਲ ਹੈ। ਹਾਲ ਬੁਰਾ ਹੈ, ਉਹ ਤਾਂ ਬੁਰਾ ਹੈ ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇ ਵੀ ਅਸੀਂ ਸਰਕਾਰੀ ਸਿਸਟਮ ਚਲਾਉਣਾ ਨਹੀਂ, ਪ੍ਰਾਈਵੇਟ ਹੀ ਚੱਲਣ ਦੇਣਾ, ਕਿਉਂਕਿ ਪ੍ਰਾਈਵੇਟ ਜਿਹੜੇ ਇਲਾਜ ਦੇ ਰਾਹੀਂ ਮੋਟਾ ਪੈਸਾ ਕਮਾ ਰਹੇ ਨੇ, ਉਹ ਸਾਰੀਆਂ ਪਾਰਟੀਆਂ ਨੂੰ ਮੋਟਾ ਫੰਡ ਦਿੰਦੇ ਨੇ, ਫੰਡ। ਫਿਰ ਉਹਨਾਂ ਦੀ ਇੱਕ ਹੀ ਡਿਮਾਂਡ ਹੁੰਦੀ ਹੈ ਵੀ ਸਰਕਾਰੀ ਇਲਾਜ ਦਾ ਬੇੜਾ ਗਰਕ ਕਰੋ ਤੇ ਸਾਡਾ ਕੰਮ ਚੱਲਣ ਦਿਓ। ਪ੍ਰਚਾਰ ਸਰਕਾਰਾਂ ਦਾ ਕੁਝ ਮਰਜ਼ੀ ਹੋਵੇ, ਅਸੀਂ ਆਹ ਚਲਾਤਾ, ਇਲਾਜ ਕ੍ਰਾਂਤੀ ਲਿਆਤੀ, ਫਲਾਨ ਲਿਆਤਾ, ਪਰ ਕੁਝ ਨਹੀਂਗਾ। ਅਸਲ 'ਚ ਪ੍ਰਾਈਵੇਟਾਈਜੇਸ਼ਨ ਵੱਲ ਪੂਰੇ ਇਲਾਜ ਸਿਸਟਮ ਨੂੰ ਲੈ ਕੇ ਜਾਇਆ ਜਾ ਰਿਹਾ। ਇਹੀ ਅੱਜ ਦਾ ਕੌੜਾ ਸੱਚ ਕੱਚ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।